ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਬਿਜਲੀ ਨਿਗਮ ਦੇ ਦਫ਼ਤਰੀ ਅਮਲੇ ਦੀ ਸਿਰਮੌਰ ਜਥੇਬੰਦੀ ਮਨਿਸਟਰੀਅਲ ਸਰਵਿਸਿਜ਼ ਯੂਨੀਅਨ ਦੀ ਛੱਬੀਵੀਂ ਸੂਬਾਈ ਡੈਲੀਗੇਟ ਕਾਨਫਰੰਸ ਸੂਬਾ ਪ੍ਰਧਾਨ ਹਰਪਾਲ ਸਿੰਘ ਦੇ ਵੱਲੋਂ ਸਵੇਰੇ ਗ੍ਰੈਂਡ ਵਿਵਾਨ ਰਿਜ਼ੋਰਟ ਦੇ ਖੁੱਲ੍ਹੇ ਮੈਦਾਨ ਦੇ ਵਿੱਚ ਝੰਡਾ ਲਹਿਰਾਉਣ ਦੀ ਰਸਮ ਦੇ ਨਾਲ ਆਰੰਭ ਕੀਤੀ ਗਈ ਹੈ। ਇਸ ਉਪਰੰਤ ਜਥੇਬੰਦੀ ਦਾ ਖੁੱਲ੍ਹਾ ਇਜਲਾਸ ਹੋਇਆ, ਜਿਸ ਦੇ ਵਿੱਚ ਸਵਾਗਤੀ ਕਮੇਟੀ ਦੇ ਚੇਅਰਮੈਨ ਰਮੇਸ਼ ਸਿੰਘ ਬਰਾੜ ਨੇ ਸਵਾਗਤੀ ਸੰਦੇਸ਼ ਪੜ੍ਹਿਆ ਤੇ ਭਰਾਤਰੀ ਜਥੇਬੰਦੀਆਂ ਅਤੇ ਕਾਨਫਰੰਸ ਦੇ ਵਿੱਚ ਪਹੁੰਚੇ ਹੋਰ ਮਹਿਮਾਨਾਂ ਨੂੰ ਜੀ ਆਇਆਂ ਆਖਿਆ। ਖੁੱਲ੍ਹੇ ਇਜਲਾਸ ਦੇ ਵਿੱਚ ਟੀਐਸਯੂ ਦੇ ਸੂਬਾ ਪ੍ਰਧਾਨ ਰਤਨ ਸਿੰਘ ਮਜਾਰੀ ਇਸ ਦੇ ਤੇ ਇਸ ਦੇ ਨਾਲ ਹੀ ਐਮਐਸਯੂ ਦੇ ਸਾਬਕਾ ਸੂਬਾ ਪ੍ਰਧਾਨ ਹਰਭਜਨ ਸਿੰਘ ਨੇ ਸੰਬੋਧਨ ਕਰਦੇ ਇਜਲਾਸ ਦੀ ਸਫਲਤਾ ਦੀ ਕਾਮਨਾ ਕੀਤੀ ਤੇ ਵਧਾਈ ਦਿੱਤੀ ਹੈ। ਇਸ ਤੋਂ ਬਾਅਦ ਸੂਬਾ ਜਨਰਲ ਸਕੱਤਰ ਸੁਖਦੇਵ ਸਿੰਘ ਸਿੱਧੂ ਨੇ ਜਥੇਬੰਦੀ ਦੀਆਂ ਸਰਗਰਮੀਆਂ, ਪ੍ਰਾਪਤੀਆਂ, ਘਾਟਾਂ, ਕਮਜ਼ੋਰੀਆਂ ਤੇ ਅਗਲੇ ਕਾਰਜਾਂ ਸੰਬੰਧੀ ਰਿਪੋਰਟ ਪੇਸ਼ ਕੀਤੀ ਹੈ ਤੇ ਦੱਸਿਆ ਕਿ ਮਜ਼ਦੂਰ, ਕਿਸਾਨ, ਮੁਲਾਜ਼ਮ ਤੇ ਕਿਰਤੀ ਵਰਗ ਉੱਪਰ ਕੇਂਦਰ ਸਰਕਾਰ ਦੇ ਵੱਲੋਂ ਹਮਲੇ ਕੀਤੇ ਜਾ ਰਹੇ ਨੇ ਤੇ ਲੋਕਾਂ ਦੇ ਮਸਲੇ ਹੱਲ ਕਰਨ ਦੀ ਬਜਾਏ ਲੋਕਾਂ ਨੂੰ ਧਰਮ, ਜਾਤ, ਫਿਰਕੇ, ਖਿੱਤੇ, ਇਸ ਦੇ ਨਾਲ ਭਾਸ਼ਾ ਤੇ ਸੱਭਿਆਚਾਰਕ ਤੌਰ ਤੇ ਵੰਡਿਆ ਜਾ ਰਿਹਾ। ਇਸ ਦੇ ਨਾਲ ਹੀ ਉਹਨਾਂ ਦਾ ਇਹ ਕਹਿਣਾ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ ਥੋਪੇ ਜਾ ਰਹੇ ਲੇਬਰ ਚਾਰ ਕੋਡ, ਜੋ ਕਿ ਸਰਕਾਰੀ ਖੇਤਰ ਦੇ ਨਿੱਜੀਕਰਨ ਦੇ ਵਿਰੁੱਧ ਨੇ, ਤਾਂ ਇਸ ਨੂੰ ਲੈ ਕੇ ਨੌਂ ਜੁਲਾਈ ਦੀ ਹੜਤਾਲ ਕਰਨ ਦਾ ਵੀ ਉਹਨਾਂ ਫੈਸਲਾ ਲਿਆ।
Harpal Singh, Ministerial Service Union P S E B, P S P C L ਤੇ ਪੀਐਸਟੀਸੀਐਲ ਦਾ ਪ੍ਰਧਾਨ ਹਾਂ ਮੈਂ ਜੀ।
ਅੱਜ ਦਾ ਕੀ ਮਾਮਲਾ ਕਮਿਸ਼ਨ?
ਅੱਜ ਜਿਹੜੀ ਸਾਡੀ ਇਹ ਡੈਲੀਗੇਟ ਕਾਨਫਰੰਸ ਹੈ ਜੀ, ਜਿਹਦਾ ਮੁੱਖ ਏਜੰਡਾ ਵੀ ਜਿਹੜੇ ਸਾਡੇ ਮੁਲਾਜ਼ਮਾਂ ਦੇ ਭਖਵੇਂ ਮਸਲੇ ਨੇ, ਉਹਨਾਂ ਤੇ ਵਿਚਾਰ ਵਟਾਂਦਰਾ ਕਰਨਾ ਤੇ ਸਾਡੀ ਜਿਹੜੀ ਨਵੀਂ ਟੀਮ ਹੈ, ਸੂਬਾਈ ਟੀਮ, ਉਹਦੀ ਚੋਣ ਕਰਨਾ।
ਕਿੱਥੇ ਕਿੱਥੋਂ ਆਏ ਨੇ ਸਾਰੇ ਵਰਕਰ?
ਲਗਭਗ ਸਾਰੇ ਪੰਜਾਬ ਦੇ ਵਿੱਚੋਂ ਸਾਡੇ ਵਰਕਰ ਆਏ ਨੇ, ਸਾਰੇ ਜ਼ੋਨਾਂ ਦੇ ਵਿੱਚੋਂ, ਸਾਰੇ ਸਰਕਲਾਂ ਦੇ ਵਿੱਚੋਂ।
ਮੰਗਾਂ ਨੇ ਕੀ ਨੇ ਜਿਹਨਾਂ ਨੂੰ ਲੈ ਕੇ ਤੁਸੀਂ ਇਕੱਠੇ ਹੋਏ ਹੋ?
ਮੰਗਾਂ ਸਾਡੀਆਂ ਕਈ ਬਹੁਤ ਭਖਦੇ ਮਸਲੇ ਨੇ, ਜਿਵੇਂ ਸਤਾਰਾਂ ਸੱਤ ਵੀਹ ਦਾ ਜਿਹੜਾ ਪੱਤਰ ਸੀਗਾ, ਸਰਕਾਰ ਨੇ ਡਿਸਕ੍ਰਿਮੀਨੇਸ਼ਨ ਕਰਤਾ ਸਾਡੇ ਨਵੇਂ ਬੱਚਿਆਂ ਨੂੰ, ਤਨਖਾਹ ਹੈ ਜਿਹੜੀ ਉਹ ਬਹੁਤ ਘੱਟ ਮਿਲ ਰਹੀ ਹੈ। ਉਸ ਤੋਂ ਇਲਾਵਾ ਸਾਡੇ ਆਪ ਦੇ ਅਦਾਰੇ ਦੀਆਂ ਬਹੁਤ ਸਮੱਸਿਆਵਾਂ ਨੇ, ਪੁਰਾਣੀ ਪੈਨਸ਼ਨ ਦੀ ਬਹਾਲੀ ਹੈ, ਸਾਡੇ ਸਲੇਸ਼ੀਅਮ ਵਾਲੇ ਸਾਥੀ ਨੇ ਉਹਨਾਂ ਨੂੰ ਬਾਰਾਂ ਪਰਸੈਂਟ ਵਿਆਜ ਜਿਹੜਾ ਉਹ ਵਸੂਲਿਆ ਜਾ ਰਿਹਾ ਉਹਨਾਂ ਤੋਂ। ਸੋ ਇਸ ਤੋਂ ਇਲਾਵਾ ਹੋਰ ਬਹੁਤ ਤਰ੍ਹਾਂ ਦੇ ਮਸਲੇ ਨੇ ਤੇ ਬਾਕੀ ਜਿਹੜਾ ਓਵਰਆਲ ਬਿਜਲੀ ਸਿਨਾਰੀਓ ਹੈ ਜਿਹੜਾ ਸਾਡਾ, ਉਹ ਪ੍ਰਾਈਵੇਟ ਹੱਥਾਂ ਦੇ ਵਿੱਚ ਜਾ ਰਿਹਾ ਹੈ। ਉਹਨਾਂ ਸਾਰਿਆਂ ਦੇ ਵਿਚਾਰ ਵਟਾਂਦਰਾ ਕਰਨ ਵਾਸਤੇ ਜਿਹੜੀ ਸਾਡੀ ਇਹ ਕਾਨਫਰੰਸ ਕੀਤੀ ਗਈ ਹੈ।
ਮੌਜੂਦਾ ਮੌਜੂਦਾ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ? ਜਿਵੇਂ ਤੁਸੀਂ ਕਹਿ ਰਹੇ ਹੋ ਵੀ ਤੁਹਾਡੇ ਜਿਹੜੇ ਭਖਦੇ ਕਈ ਮਸਲੇ ਆ, ਉਹ ਹੱਲ ਨਹੀਂ ਹੋ ਰਹੇ, ਤਾਂ ਸਰਕਾਰ ਦੀ ਕਾਰਗੁਜ਼ਾਰੀ?
ਸਰਕਾਰ ਦੀ ਕਾਰਗੁਜ਼ਾਰੀ ਤਾਂ ਦੇਖੋ ਸਪਸ਼ਟ ਹੈ ਜੀ, ਜੋ ਉਹਨਾਂ ਨੇ ਵੋਟਾਂ ਤੇ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਸੀਗੇ, ਉਹਨਾਂ 'ਚੋਂ ਪ੍ਰਮੁੱਖ ਵਾਅਦਾ ਸੀਗਾ ਵੀ ਇੱਕ ਤਾਂ ਸਤਾਰਾਂ ਸੱਤ ਵੀਹ ਦੇ ਜਿਹੜਾ ਪੱਤਰ ਆ ਉਹ ਰੱਦ ਕੀਤਾ ਜਾਊਗਾ, ਦੂਸਰਾ ਸੀਗਾ ਪੁਰਾਣੀ ਪੈਨਸ਼ਨ ਦੀ ਬਹਾਲੀ, ਤੇ ਉਹਨਾਂ 'ਚੋਂ ਦੋਨਾਂ 'ਚੋਂ ਕੋਈ ਵੀ ਵਾਅਦਾ ਜਿਹੜਾ ਉਹ ਪੂਰਾ ਨਹੀਂ ਹੋਇਆ। ਇਸ ਕਰਕੇ ਜਿਹੜਾ ਮੁਲਾਜ਼ਮ ਵਰਗ ਉਹ ਨਿਰਾਸ਼ਾ ਦੇ ਦੌਰ ਦੇ ਵਿੱਚ ਹੈ। ਨਾ ਬਕਾਇਆਂ ਦੇ ਕੋਈ ਗੱਲਬਾਤ ਕੀਤੀ ਗਈ ਕਿਸੇ ਤਰੀਕੇ ਦੀ, ਤੇ ਜਿਹੜੇ ਬਕਾਏ ਦਿੱਤੇ ਗਏ ਨੇ ਉਹਨਾਂ ਨੂੰ ਵੀ ਮਤਲਬ ਇਸ ਇੰਨੀਆਂ ਕਿਸ਼ਤਾਂ ਦੇ ਵਿੱਚ ਵੰਡ ਦਿੱਤਾ ਗਿਆ ਕਿ ਆਮ ਜੋ ਉਹਨਾਂ ਦਾ ਮਨੋਰਥ ਸੀਗਾ, ਕਿਉਂਕਿ ਇੱਕ ਇੱਕ ਛੱਬੀ ਤੋਂ ਜਿਹੜੀ ਅਗਲੀ ਪੇ ਰਿਵੀਜ਼ਨ ਡਿਊ ਹੋ ਰਹੀ ਹੈ ਤੇ ਇੱਕ ਚਾਰ ਛੱਬੀ ਤੋਂ ਇੱਕ ਇੱਕ ਸੋਲਾਂ ਦਾ ਬਕਾਇਆ ਮਿਲ ਰਿਹਾ।
ਅਗਲੀ ਕੋਈ ਰਣਨੀਤੀ ਤਿਆਰ ਕੀਤੀ ਹੈ? ਕਨਵੈਨਸ਼ਨ ਤੋਂ ਬਾਅਦ ਕੋਈ ਸੰਘਰਸ਼ ਵੀ ਲਿਖਿਆ ਜਾਊਗਾ, ਕਿਉਂਕਿ ਹੁਣ ਇਲੈਕਸ਼ਨ ਵੀ ਇਸ ਤੋਂ ਬਾਅਦ ਹੋਣੀ ਆ?
ਸੰਘਰਸ਼ ਤੇ ਅਸੀਂ ਦੇਖੋ ਪੀਐਸਯੂ EMPLOYEE joint form ਦਾ ਹਿੱਸਾ ਹਾਂ ਅਸੀਂ ਤੇ ਮੈਂ ਬਤੌਰ ਸਕੱਤਰ ਕੰਮ ਕਰਦਾ ਉੱਥੇ। ਸੋ ਅਸੀਂ ਸਾਂਝੇ ਥੜੇ ਰਾਹੀਂ ਸਾਡੀ ਛੱਬੀ ਤਰੀਕ ਦੀ ਮੀਟਿੰਗ ਹੈ ਪਟਿਆਲੇ, ਉੱਥੇ ਅਸੀਂ ਫੈਸਲਾ ਕਰਾਂਗੇ। ਹਾਂ, ਇੱਕ ਨੌ ਜੁਲਾਈ ਦੀ ਜਿਹੜੀ ਦੇਸ਼ ਵਿਆਪੀ ਹੜਤਾਲ ਹੈ, ਉਹਨੂੰ ਲੈ ਕੇ ਅਸੀਂ ਸੰਕਲਪ ਅੱਜ ਜ਼ਰੂਰ ਲੈ ਕੇ ਜਾਣਾ ਵੀ ਅਸੀਂ ਉਸ ਹੜਤਾਲ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ, ਕਿਉਂਕਿ ਉਹਦੇ 'ਚ ਜਿਹੜੇ ਚਾਰ ਲੇਬਰ ਕੋਡ ਨੇ ਜੋ ਮੋਦੀ ਸਰਕਾਰ ਇੰਟਰੋਡਿਊਸ ਕਰ ਰਹੀ ਹੈ ਤੇ ਜੋ ਲਗਾਤਾਰ ਨਿੱਜੀਕਰਨ ਵਾਲੇ ਪਾਸੇ ਖਾਸ ਕਰਕੇ ਪਾਵਰ ਸੈਕਟਰ ਨੂੰ ਧੱਕ ਰਹੀ ਹੈ, ਉਹਦੇ ਉਹਦੇ ਖਿਲਾਫ ਅਸੀਂ ਇੱਥੇ ਜ਼ਰੂਰ ਅੱਜ ਰੈਜ਼ੋਲੂਸ਼ਨ ਲੈ ਕੇ ਜਾਵਾਂਗੇ।
ਤੁਸੀਂ ਨਿੱਜੀਕਰਨ ਦੀ ਗੱਲ ਕੀਤੀ ਹੈ, ਸਰਕਾਰ ਵੱਲੋਂ ਜਿਹੜੀ ਬਿਜਲੀ ਫ੍ਰੀ ਕੀਤੀ ਜਾ ਰਹੀ ਹੈ, ਦੂਸਰੇ ਪਾਸੇ ਸਰਕਾਰ ਦੀ ਜਿਹੜੀ ਹਾਲਤ ਆ ਤਰਸਯੋਗ ਆ, ਕਿਵੇਂ ਦੇਖ?
ਦੇਖੋ ਜੀ, ਜਿਹੜੀ ਜਿਹੜੀ ਬਿਜਲੀ ਫਰੀ- ਜਿਹੜੀ ਬਿਜਲੀ ਹੈ, ਇਹ ਫੰਡਾਮੈਂਟਲ ਰਾਈਟ ਹੈ। ਬੇਸਿਕਲੀ ਅੱਜ ਦੇ ਸਮੇਂ ਦੇ ਵਿੱਚ ਸਾਡੀ ਐਡੀ ਕੁ ਵੱਡੀ ਜ਼ਰੂਰਤ ਬਣ ਗਈ ਕਿ ਬਿਜਲੀ ਬਿਨਾਂ ਸਾਡਾ ਕੋਈ ਗੁਜ਼ਾਰਾ ਹੈ ਨਹੀਂ। ਪਰ ਜਿਹੜਾ ਇਹਦਾ ਕ੍ਰਾਈਸਿਸ ਹੈ, ਉਹ ਸਰਕਾਰ ਨੇ ਆਪਦੇ ਆਪ ਖੜ੍ਹਾ ਕੀਤਾ, ਕਿਉਂਕਿ ਸਰਕਾਰ ਅਲਟੀਮੇਟਲੀ ਜੋ ਸਬਸਿਡੀ ਹੈ ਉਹ ਤੋਂ ਖਹਿੜਾ ਛਡਾਉਣਾ ਚਾਹੁੰਦੀ ਹੈ। ਸੋ ਇਸ ਕਰਕੇ ਉਹ ਅਦਾਰੇ ਨੂੰ ਨਿੱਜੀਕਰਨ ਵਾਲੇ ਪਾਸੇ ਧੱਕਣਾ ਚਾਹੁੰਦੇ ਆ, ਕਿਉਂਕਿ ਜਦੋਂ ਇੱਕ ਵਾਰ ਇਹ ਨਿੱਜੀਕਰਨ ਵਾਲੇ ਪਾਸੇ ਚਲਾ ਗਿਆ ਤਾਂ ਆਮ ਲੋਕਾਂ ਲਈ ਜਿਹੜੀ ਇੱਕ ਸਸਤੀ ਤੇ ਅਫੋਰਡੇਬਲ ਬਿਜਲੀ ਆ, ਉਹ ਸਹੂਲਤ ਬੰਦ ਹੋ ਜਾਣੀ।
ਵਿੰਦਰ ਸਿੰਘ ਜੀ, ਜ਼ੋਨ ਪ੍ਰਧਾਨ ਐਮਐਚਯੂ।
ਅੱਜ ਕੀ ਪ੍ਰੋਗਰਾਮ ਹੈ?
ਪ੍ਰੋਗਰਾਮ ਸਾਡਾ ਅੱਜ ਡੈਲੀਗੇਟ ਇਜਲਾਸ ਹੈ ਜੀ, ਸਾਡੀ ਸਟੇਟ ਦੀ ਚੋਣ ਹੈ ਤੇ ਬੜੇ ਹੁੰਮ ਹੁਮਾ ਕੇ ਅਸੀਂ ਕਰ ਰਹੇ ਹਾਂ।
ਕਿੱਥੋਂ ਕਿੱਥੋਂ ਪਹੁੰਚੇ ਨੇ ਜਿਹੜੀ ਚੋਣ?
ਅ, ਸਾਰੇ ਪੰਜਾਬ ਦੇ ਵਿੱਚੋਂ ਹੀ, ਹਰ ਕੋਨੇ ਚੋਂ, ਸਾਡੇ ਸਾਰੇ ਸਰਕਲਾਂ ਚੋਂ, ਜ਼ੋਨਾਂ ਚੋਂ ਸਾਰੇ ਸਾਡੇ EMPLOYEES ਹੈ, ਹੁੰਮ ਹੁਮਾ ਕੇ ਪਹੁੰਚੇ ਹੈ। ਸਾਰਿਆਂ ਨੂੰ ਚਾਅ ਹੈ। ਅਸੀਂ ਚਾਹੁੰਦੇ ਹਾਂ ਵੀ ਇਹ ਸਰਕਾਰ, ਪਹਿਲਾਂ ਅਸੀਂ ਸਾਡੇ ਮੁਲਾਜ਼ਮਾਂ ਨੇ ਸਾਡੇ ਨਾਲ ਬੜਾ ਤਾਲਮੇਲ ਕਰਕੇ ਵੋਟਾਂ ਪਾਈਆਂ ਸੀ। ਇੱਕ ਇੱਕ ਵੋਟ ਸਾਡੇ ਜਿਹੜੇ EMPLOYEES ਨੇ ਹੈ, ਇਹ ਸਰਕਾਰ ਨੂੰ ਪਾਈ ਸੀ, ਤਾਂ ਕਿ ਇੱਕ ਚੰਗੀ ਸੋਚ ਦੇ ਮੁਤਾਬਕ ਪਾਈ ਸੀ ਵੀ ਇਹ ਤੀਜਾ ਧੜਾ ਕੋਈ ਨਵੀਂ ਨੀਤੀਆਂ ਲਿਆ ਕੇ ਸਾਡਾ ਸੁਧਾਰ ਕਰਨਗੇ। ਪਰ ਇਹਨਾਂ ਦਾ ਵੀ ਪਰਨਾਲਾ ਪੰਜਾਬੀ ਚ ਆ ਵੀ ਉੱਥੇ ਦਾ ਉੱਥੇ ਹੀ ਹੈ। ਇਹ ਦੂ- ਮੇਰਾ ਖਿਆਲ ਹੈ ਦੂਜੀਆਂ ਸਰਕਾਰਾਂ ਨਾਲੋਂ ਵੀ ਜਮੇ ਖਤਮ ਹੋ ਗਏ, ਕਿਉਂਕਿ ਇਹਨਾਂ ਦੀ ਆਰਥਿਕ ਤੌਰ ਤੇ ਆਪਾਂ ਹਾਲਤ ਦੇਖੀ ਜਾਂਦੇ ਹਾਂ, ਤਨਖਾਹਾਂ ਦੇਣ ਨੂੰ ਹੈ ਨਹੀਂ ਤੇ ਸਾਡੇ ਜਿਹੜੇ ਪੋਸਟਾਂ ਬਹੁਤ ਸਾਰੀਆਂ ਖਾਲੀ ਪਈਆਂ, ਡੀਏ ਦੀ ਕਿਸ਼ਤ ਆ, ਸਾਡੇ ਬਹੁਤ ਸਾਰੇ ਮਸਲੇ ਆ ਜਿਹੜੇ ਇਹਨਾਂ ਕੋਲੇ ਮੇਰਾ ਖਿਆਲ ਹੈ ਵੀ ਹਜ਼ਾਰ ਰੁਪਈਆ ਕਿਸੇ ਨੂੰ ਮੰਥਲੀ ਦੇਣ ਵਾਸਤੇ ਵੀ ਆਰਥਿਕਤਾ ਬਹੁਤ ਮਾੜੀ ਹੈ।